ਜ਼ਰੂਰੀ ਬੇਨਤੀ ਦਾ ਪੰਜਾਬੀ ਸਟੋਰ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਭਰਾਵਾਂ ਵਾਸਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਪੰਜ ਸਾਲਾਂ ਤੋਂ ਪੰਜਾਬੀ ਸਟੋਰ ਬਹੁਤ ਸੋਹਣੇ ਸੋਹਣੇ ਰੰਗਾਂ ਦੀਆਂ ਤੇ ਪੱਕੇ ਰੰਗਾਂ ਦੀਆਂ ਵਧੀਆ ਕੁਆਲਿਟੀ ਦੀਆਂ ਪੱਗਾਂ ਤੁਹਾਡੇ ਲਈ ਲੈ ਕੇ ਆਉਂਦਾ ਹੈ। ਸੋ ਹੁਣ ਪਿਛਲੇ ਤਿੰਨ ਸਾਲਾਂ ਤੋਂ ਜੋ ਪੰਜਾਬੀ ਸਟੋਰ ਦਾ ਰੇਟ ਸੀ, ਉਹ ਸੱਤਰ ਰੁਪਏ ਮੀਟਰ ਤੇ ਤੀਹ ਰੁਪਏ ਪੀਕੋ ਚੱਲ ਰਿਹਾ ਸੀ, ਪਰ ਹੁਣ ਜੋ ਹੈ ਕਿ ਰੇਟਾਂ ਦੇ ਵਿੱਚ ਬਹੁਤ ਹੀ ਥੋੜਾ ਜਿਹਾ ਵਾਧਾ ਕੀਤਾ ਗਿਆ ਹੈ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਤਿੰਨ ਸਾਲਾਂ ਤੋਂ ਰੇਟ ਸੇਮ ਚੱਲ ਰਿਹਾ ਸੀ, ਪਰ ਮਹਿੰਗਾਈ ਦਰ ਵੱਧ ਰਹੀ ਆ ਹਰ ਸਾਲ ਅਤੇ ਖਰਚੇ ਵੱਧ ਰਹੇ ਆ, ਪਿੱਛੋਂ ਕੱਪੜੇ ਦਾ ਰੇਟ ਵੀ ਵੱਧ ਰਿਹਾ, ਤਾਂ ਬਹੁਤ ਥੋੜਾ ਜਿਹਾ ਰੇਟਾਂ 'ਚ ਵਾਧਾ ਕੀਤਾ ਗਿਆ। ਸੋ ਹੁਣ ਜੋ ਪੰਜਾਬੀ ਸਟੋਰ ਤੇ ਪਿਛਲੇ ਚੌਵੀ ਨਵੰਬਰ ਤੋਂ, ਦਿਨ ਸੋਮਵਾਰ ਤੋਂ, ਸਾਰੀ ਪੰਜਾਬੀ ਸਟੋਰ ਦੇ ਤੇਰਾਂ ਦੇ ਤੇਰਾਂ ਸਟੋਰਾਂ ਤੇ ਜੋ ਰੇਟ ਕੀਤੇ ਗਏ ਆ, ਉਹ ਫੁੱਲ ਵੈਲ ਤੇ ਰੂਬੀਆ ਬਹੱਤਰ ਰੁਪਏ ਮੀਟਰ, ਬਹੱਤਰ ਰੁਪੀਸ ਪਰ ਮੀਟਰ ਕੀਤਾ ਗਿਆ ਤੇ ਪੀਕੋ ਦੇ ਚਾਲੀ ਰੁਪਏ ਕੀਤੇ ਗਏ ਆ। ਸੋ ਇਹ ਸਾਰੇ ਭੈਣ ਭਰਾ ਨੋਟ ਕਰ ਲੈਣ ਕਿ ਹੁਣ ਰੇਟਾਂ ਦੇ ਵਿੱਚ ਵਾਧਾ ਹੋ ਚੁੱਕਿਆ ਹੈਗਾ। ਫੁੱਲ ਵੈਲ ਤੇ ਰੂਬੀਆ ਤੁਹਾਨੂੰ ਮਿਲੇਗੀ ਬਹੱਤਰ ਰੁਪਏ ਮੀਟਰ ਤੇ ਚਾਲੀ ਰੁਪਏ ਪੀਕੋ ਦੇ ਐਕਸਟਰਾ ਹੋਣਗੇ। ਜੇ ਤੁਸੀਂ ਇੱਥੋਂ ਹੀ ਪੱਗ ਲੈ ਕੇ ਇੱਥੋਂ ਹੀ ਪੀਕੋ ਕਰਾਉਂਦੇ ਹੋ, ਤਾਂ ਤੁਹਾਨੂੰ ਪੰਜਾਹ ਬਾਜ ਪੱਗ ਪੈਨ ਦਾ ਸੈੱਟ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਧੰਨਵਾਦ ਜੀ।